ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਤੁਹਾਡੇ ਲਈ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ ਤੇ ਬਹੁਤ ਹੀ ਪਿਆਰੇ ਪਿਆਰੇ ਨੀਡਲ ਵਰਕ ਦੇ ਸੂਟ ਆਪਾਂ ਰੈਡੀ ਕੀਤੇ ਨੇ। ਕੁਝ ਸੂਟ ਪੇਂਟ ਵਰਕ ਦੇ ਨੇ ਤੇ ਕੁਝ ਸੂਟ ਜਿਹੜੇ ਨੀਡਲ ਵਰਕ ਦੇ ਨੇ। ਇਹ ਪਹਿਲਾ ਸੂਟ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ, ਇਹ ਆਪਾਂ ਬਣਾਇਆ ਹੈ ਸਿੰਧੀ ਬੂਟੀ ਦੇ ਨਾਲ ਤੇ ਇਹਦਾ ਜਿਹੜਾ ਫੈਬਰਿਕ ਹੈ, ਬਹੁਤ ਹੀ ਸੌਫਟ ਕੱਪੜਾ ਆ, ਕ੍ਰਸ਼ ਕਾਟਨ ਦਾ ਇਹ ਫੈਬਰਿਕ ਆ। ਘੇਰੇ ਦੇ ਉੱਪਰ ਬਣਿਆ ਹੋਇਆ ਹੈ ਡਿਜ਼ਾਈਨ। ਇਹ ਤੁਸੀਂ 20 ਤੋਂ 22 ਇੰਚ ਦਾ ਘੇਰਾ ਜਿਹੜਾ ਇਹਦਾ ਰੈਡੀ ਕਰ ਸਕਦੇ ਜੇ ਤੇ ਨਾਲ ਉੱਪਰ ਨੂੰ ਬੂਟੀ ਜਾਂਦੀ ਹੈ ਇਸ ਤਰੀਕੇ ਦੇ ਨਾਲ ਤੇ ਨਾਲ ਹੀ ਇਸ ਦੀਆਂ ਜਿਹੜੀਆਂ ਆ ਬਾਹਾਂ, ਉਹ ਵੀ ਆਪਾਂ ਰੈਡੀ ਕੀਤੀਆਂ ਹੋਈਆਂ ਨੇ। ਆਹ ਵਾਲੀ ਜਿਹੜੀ ਵੇਲ ਆ, ਇਹ ਬਾਹਾਂ ਤੇ ਪੈਂਦੀ ਆ। ਤੇ ਤੁਸੀਂ ਵੀ ਸਾਡੇ ਤੋਂ ਨੀਡਲ ਵਰਕ ਦਾ ਕੋਈ ਵੀ ਡਿਜ਼ਾਈਨ ਜਿਹੜਾ ਬਣਵਾ ਸਕਦੇ ਜੇ, ਜਿਹੜਾ ਵੀ ਤੁਹਾਨੂੰ ਪਸੰਦ ਹੋਏ, ਆਪਣੀ ਚੋਇਸ ਦਾ ਵੀ ਤੁਸੀਂ ਬਣਾ ਸਕਦੇ ਜੇ, ਫੈਬਰਿਕ ਆਪਣੀ ਮਰਜ਼ੀ ਦਾ ਤੁਸੀਂ ਲਗਵਾ ਸਕਦੇ ਜੇ ਤੇ ਸੇਮ ਇਹੀ ਸੂਟ ਵੀ ਸਾਡੇ ਤੋਂ ਤੁਸੀਂ ਬਾਈ ਕਰ ਸਕਦੇ ਜੇ। ਬਹੁਤ ਹੀ ਪਿਆਰਾ ਸੂਟ ਆ ਤੇ ਇਸ ਦਾ ਜਿਹੜਾ ਪ੍ਰਾਈਸ ਆ, ਉਹ 1200 ਰੁਪਏ ਰਹੇਗਾ। ਤੇ ਜੇਕਰ ਤੁਸੀਂ ਇਹਦਾ ਦੁਪੱਟਾ ਲਾਉਣਾ ਹੈ ਤੇ ਦੁਪੱਟਾ ਤੁਸੀਂ ਆਪਣੀ ਚੋਇਸ ਦਾ ਕੋਈ ਵੀ ਲਗਵਾ ਸਕਦੇ ਜੇ ਨਾਲ। ਬਹੁਤ ਹੀ ਪਿਆਰਾ ਸੂਟ ਆ, ਤੁਸੀਂ ਵੀ ਇਹ ਵਾਲਾ ਸੂਟ ਜਿਹੜਾ ਸਾਡੇ ਤੋਂ ਖਰੀਦ ਸਕਦੇ ਜੇ। ਤੇ ਇਹ ਅਗਲਾ ਸੂਟ ਜਿਹੜਾ ਇਹ ਹੈਂਡ ਪੇਂਟ ਦਾ ਆ, ਬ੍ਰਸ਼ ਪੇਂਟਿੰਗ ਹੋਈ ਹੋਈ ਹੈ ਇਸ ਤੇ, ਤੇ ਇਸ ਦਾ ਜਿਹੜਾ ਵਾ ਇਸ ਤਰੀਕੇ ਦੇ ਨਾਲ ਘੇਰਾ ਬਣਿਆ ਹੋਇਆ ਹੈ। ਇਹ ਵੇਖੋ, ਉੱਪਰ ਨੂੰ ਇਹਦੇ ਵੇਲ ਜਾਂਦੀ ਹੈ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਆਏਗਾ ਇਹ ਸੂਟ, ਫਰੰਟ ਤੇ ਆਏਗਾ, ਇੱਕ ਸਾਈਡ ਤੇ ਆਹ ਵਾਲੀਆਂ ਜਿਹੜੀਆਂ ਬੂਟੀਆਂ ਹੋਣਗੀਆਂ। ਤੇ ਇਹ ਸਾਡਾ ਜਿਹੜਾ ਸੂਟ ਆ, ਇਹ ਬਣਿਆ ਹੋਇਆ ਹੈ ਲੀਲਨ ਕਾਟਨ ਤੇ, ਤੇ ਨਾਲ ਇਹ ਵਾਲੀਆਂ ਇਸ ਦੀਆਂ ਜਿਹੜੀਆਂ ਬਾਹਾਂ ਬਣੀਆਂ ਹੋਈਆਂ ਨੇ। ਬਹੁਤ ਹੀ ਪਿਆਰਾ ਸੂਟ ਬਣਿਆ ਹੈ ਇਹ ਵੀ। ਇਹ ਵੀ ਸੂਟ ਤੁਸੀਂ ਸਾਡੇ ਤੋਂ ਖਰੀਦ ਸਕਦੇ ਜੀ ਤੇ ਇਸ ਤਰ੍ਹਾਂ ਦਾ ਤੁਸੀਂ ਹੋਰ ਸੂਟ ਵੀ ਸਾਡੇ ਤੋਂ ਕਿਸੇ ਵੀ ਕਲਰ ਤੇ ਬਣਵਾ ਸਕਦੇ ਜੀ। ਬਹੁਤ ਹੀ ਸਾਰੇ ਸੋਹਣੇ ਸੂਟ ਨੇ ਤੇ ਪ੍ਰਾਈਸ ਵੀ ਬਿਲਕੁਲ ਘੱਟ ਨੇ ਤੇ ਤੁਸੀਂ ਸਾਡੇ ਤੋਂ ਇਸ ਤਰ੍ਹਾਂ ਦਾ ਕੋਈ ਵੀ ਸੂਟ ਬਣਵਾ ਵੀ ਸਕਦੇ ਜੇ, ਹੈਂਡ ਵਰਕ ਦਾ ਵੀ ਬਣਾ ਸਕਦੇ ਜੇ, ਪੇਂਟ ਵਰਕ ਵੀ ਬਣਾ ਸਕਦੇ ਜੇ ਤੇ ਮਸ਼ੀਨ ਵਰਕ ਦੇ ਸੂਟ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਜੇ। ਤੇ ਨੈਕਸਟ ਸੂਟ ਜਿਹੜਾ ਸਾਡਾ ਆਏਗਾ, ਉਹ ਵੀ ਆਏਗਾ ਨੀਡਲ ਵਰਕ ਦਾ। ਇਹ ਜਿਹੜਾ ਸੂਟ ਆ, ਇਹ ਬਣਿਆ ਹੋਇਆ ਆ ਖਾਦੀ ਕਾਟਨ ਤੇ, ਤੇ ਇਹ ਵੀ ਤੁਹਾਨੂੰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਸੂਟ ਜਿਹੜਾ ਮਿਲ ਜੇਗਾ। ਤੁਸੀਂ ਸਾਡਾ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ, ਉਹਦੇ ਤੇ ਮੈਸੇਜ ਕਰਕੇ ਸੂਟ ਦੇ ਪ੍ਰਾਈਸ ਵੀ ਪੁੱਛ ਸਕਦੇ ਜੇ ਤੇ ਆਪਣੀ ਮਰਜ਼ੀ ਦਾ ਸੂਟ ਜਿਹੜਾ ਰੈਡੀ ਵੀ ਕਰਵਾ ਸਕਦੇ ਜੇ। ਇਹ ਸੂਟ ਦਾ ਘੇਰਾ ਬਣਿਆ ਆ ਤੇ ਨਾਲ ਇਸ ਦੀਆਂ ਜਿਹੜੀਆਂ ਆ ਇਹ ਵਾਲੀਆਂ ਬਾਜੂ ਬਣੀਆਂ ਨੇ। ਬਹੁਤ ਹੀ ਪਿਆਰਾ ਸੂਟ ਹੈ ਖਾਦੀ ਕਾਟਨ ਦਾ, ਕਲਰ ਵੀ ਬਹੁਤ ਹੀ ਪਿਆਰਾ ਆ ਤੇ ਇਹਦੇ ਨਾਲ ਤੁਸੀਂ ਕੋਈ ਵੀ ਮੈਚਿੰਗ ਦੁਪੱਟਾ ਲਗਵਾ ਸਕਦੇ ਜੇ ਜਾਂ ਤੁਸੀਂ ਬਿਨਾਂ ਦੁਪੱਟੇ ਤੋਂ ਵੀ ਸਾਡੇ ਤੋਂ ਇਹ ਵਾਲਾ ਸੂਟ ਜਿਹੜਾ ਖਰੀਦ ਸਕਦੇ ਜੇ। ਬਹੁਤ ਹੀ ਪਿਆਰਾ ਸੂਟ ਹੈ ਇਹ ਵੀ। ਇਹਦੇ ਤੇ ਆਪਾਂ ਪੱਥਰ ਟਾਂਕਾ ਬਣਾਇਆ ਹੋਇਆ ਹੈ, ਇਹਦੇ ਨਾਲ ਇਸ ਤੇ ਮੱਛੀ ਟਾਂਕਾ ਬਣਿਆ ਹੋਇਆ ਹੈ ਤੇ ਉੱਪਰ ਮੋਤੀ ਵਗੈਰਾ ਵੀ ਲਗਾਏ ਹੋਏ ਨੇ। ਤੁਸੀਂ ਇਸ ਤਰ੍ਹਾਂ ਦੀ ਵੀ ਕਢਾਈ ਸਾਡੇ ਤੋਂ ਕਰਵਾ ਸਕਦੇ ਜੇ।
ਤੇ ਅਗਲਾ ਸੂਟ ਜਿਹੜਾ ਆਏਗਾ, ਇਹ ਆਏਗਾ ਸਟੈਂਸਿਲ ਪੇਂਟਿੰਗ ਦਾ। ਇਹ ਵੀ ਸੂਟ ਬਹੁਤ ਹੀ ਪਿਆਰਾ ਰੈਡੀ ਹੋਇਆ ਹੈ। ਇਹਦੇ ਵਿੱਚ ਆਪਾਂ ਸਾਰਾ ਇਸ ਤਰ੍ਹਾਂ ਬੂਟੀ ਵਰਕ ਕੀਤਾ ਹੈ, ਨਾਲ ਫਲਾਵਰ ਬਣਾਏ ਨੇ, ਘੇਰਾ ਬਣਿਆ ਹੋਇਆ ਹੈ ਇਸ ਦਾ ਤੇ ਨਾਲ ਇਸ ਦੇ ਫਲਾਵਰ ਬਣੇ ਹੋਏ ਨੇ ਤੇ ਇਸੇ ਤਰ੍ਹਾਂ ਇਸ ਦੀਆਂ ਜਿਹੜੀਆਂ ਵਾ ਬਾਹਾਂ ਵੀ ਬਣੀਆਂ ਹੋਈਆਂ। ਅਸੀਂ ਕਿਸੇ ਵੀ ਸੂਟ ਦੇ ਨਾਲ ਦੁਪੱਟਾ ਜਿਹੜਾ ਉਹ ਨਹੀਂ ਲਗਾਇਆ। ਦੁਪੱਟਾ ਤੁਸੀਂ ਆਪਣੀ ਮਰਜ਼ੀ ਦਾ ਕੋਈ ਵੀ ਦੁਪੱਟਾ ਲਗਵਾ ਸਕਦੇ ਜੇ, ਜਿਹੜਾ ਵੀ ਤੁਹਾਡੀ ਚੋਇਸ ਹੋਏ। ਤੇ ਇਹ ਜਿਹੜਾ ਸੂਟ ਆ, ਇਹ ਵੀ ਬਹੁਤ ਹੀ ਪਿਆਰਾ ਬਣਿਆ ਹੈ। ਤੁਸੀਂ ਸਾਡੇ ਤੋਂ ਕੋਈ ਵੀ ਸੂਟ ਜਿਹੜਾ ਖਰੀਦ ਸਕਦੇ ਜੇ ਇਸ ਤਰ੍ਹਾਂ ਦਾ, ਤੇ ਆਪਣੀ ਮਰਜ਼ੀ ਦੇ ਨਾਲ ਵੀ ਤੁਸੀਂ ਸਾਡੇ ਤੋਂ ਸੂਟ ਜਿਹੜੇ ਉਹ ਬਣਵਾ ਸਕਦੇ ਜੇ। ਤੇ ਨੈਕਸਟ ਸੂਟ ਆਏਗਾ ਸਾਡੇ ਕੋਲ ਜਿਹੜਾ, ਉਹ ਆਏਗਾ ਬਲੈਕ ਕਲਰ ਵਿੱਚ। ਇਹ ਬਲੈਕ ਕਲਰ ਦਾ ਸੂਟ ਆ ਤੇ ਇਹਦੇ ਤੇ ਫੋਇਲ ਪੇਂਟਿੰਗ ਹੋਈ ਆ। ਉੱਪਰ ਨੂੰ ਦੋ ਜਿਹੜੀਆਂ ਕਲੀਆਂ ਜਾਂਦੀਆਂ ਨੇ, ਨੀਚੇ ਇਸ ਦਾ ਘੇਰਾ ਬਣਿਆ ਹੋਇਆ ਹੈ ਤੇ ਨਾਲ ਇਸ ਦੀਆਂ ਬਾਹਾਂ ਤੇ ਪੌਂਚੇ ਵੀ ਬਣੇ ਹੋਏ ਨੇ। ਆਹ ਵੇਖੋ, ਇਹ ਇਸ ਦੀਆਂ ਬਾਹਾਂ ਬਣੀਆਂ ਨੇ। ਭਾਵੇਂ ਤੁਸੀਂ ਇਹ ਵਾਲੀਆਂ ਬਾਹਾਂ ਬਣਾ ਲਓ ਜਾਂ ਇਸ ਸਾਈਡ ਤੋਂ ਤੁਸੀਂ ਪੌਂਚੇ ਬਣਾ ਲਓ, ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਇਹ ਵੀ ਸੂਟ ਜਿਹੜਾ ਰੈਡੀ ਕਰ ਸਕਦੇ ਜੇ। ਤੇ ਤੁਸੀਂ ਸਾਡੇ ਤੋਂ ਸੂਟ ਜਿਹੜੇ ਸਟਿਚ ਵੀ ਕਰਵਾ ਸਕਦੇ ਜੇ। ਸਟਿਚਿੰਗ ਦਾ ਕੰਮ ਵੀ ਅਸੀਂ ਕਰਦੇ ਹਾਂ। ਸਟਿਚਿੰਗ ਦੇ ਪ੍ਰਾਈਸ ਜਿਹੜੇ ਉਹ ਵੀ ਬਹੁਤ ਹੀ ਘੱਟ ਨੇ, ਆਮ ਬੁਟੀਕਾਂ ਦੇ ਨਾਲੋਂ ਬਹੁਤ ਘੱਟ ਪ੍ਰਾਈਸ ਨੇ। ਤੁਸੀਂ ਸਾਡੇ ਕੋਲ ਕਿਸੇ ਵੀ ਤਰ੍ਹਾਂ ਦਾ ਸੂਟ ਸਿਲਾਈ ਕਰਵਾ ਸਕਦੇ ਜੇ, ਕਢਾਈ ਕਰਵਾ ਸਕਦੇ ਜੇ, ਨੀਡਲ ਵਰਕ ਦਾ, ਪੇਂਟ ਵਰਕ, ਕੋਈ ਵੀ ਤੁਸੀਂ ਸਾਡੇ ਤੋਂ ਕਰਵਾ ਸਕਦੇ ਜੇ। ਤੇ ਇਹਨਾਂ ਸੂਟਾਂ ਵਿੱਚੋਂ ਕੋਈ ਵੀ ਸੂਟ ਜੇਕਰ ਤੁਹਾਨੂੰ ਪਸੰਦ ਹੈ ਤੇ ਤੁਸੀਂ ਦਿੱਤੇ ਗਏ ਨੰਬਰ ਤੇ WhatsApp message ਕਰਕੇ ਪ੍ਰਾਈਸ ਵਗੈਰਾ ਜਾਣ ਸਕਦੇ ਜੇ। ਤੇ ਮਿਲਦੇ ਹਾਂ ਫਿਰ ਹੋਰ ਸੂਟ ਲੈ ਕੇ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਮਸ਼ੀਨ ਵਰਕ ਦੇ ਸੂਟ ਦਿਖਾਵਾਂਗੇ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।